ਪਿਆਰੇ ਬੱਚੋ, ਅੱਜ ਆਪਾਂ Class 5th ਮੇਰੀ ਦੁਨੀਆ ਪਾਠ ਨੰਬਰ 10, ਖਾਧ ਪਦਾਰਥਾਂ ਦੀ ਸਾਂਭ ਸੰਭਾਲ, ਠੀਕ ਹੈ, ਚਲੋ ਪੜ੍ਹਦੇ ਹਾਂ ਆਪਾਂ। ਗੌਰਵ ਦੇ ਪਿਤਾ ਜੀ ਬਾਜ਼ਾਰ ਵਿੱਚੋਂ ਰਾਸ਼ਨ ਦੇ ਨਾਲ ਨਾਲ ਬੇਕਰੀ ਤੋਂ ਬ੍ਰੈਡ ਵੀ ਲੈ ਕੇ ਆਏ। ਉਸ ਨੇ ਕੁਝ ਟੁਕੜੇ ਜੈਮ ਲਾ ਕੇ ਖਾ ਲਏ ਅਤੇ ਬਾਕੀ ਬਚਦੇ ਰਸੋਈ ਵਿੱਚ ਰੱਖ ਦਿੱਤੇ। ਕੁਝ ਦਿਨਾਂ ਬਾਅਦ ਉਸ ਨੇ ਬ੍ਰੈਡ ਖਾਣ ਲਈ ਦੁਬਾਰਾ ਪੈਕਟ ਖੋਲ੍ਹਿਆ ਅਤੇ ਦੇਖਿਆ ਕਿ ਸਾਰੀ ਹੀ ਬ੍ਰੈਡ ਉੱਪਰ ਹਰੇ ਅਤੇ ਕਾਲੇ ਰੰਗ ਦੇ ਧੱਬੇ ਪਏ ਹੋਏ ਸਨ। ਉਸ ਨੇ ਹੈਰਾਨ ਹੋ ਕੇ ਬ੍ਰੈਡ ਦੇ ਖਰਾਬ ਹੋਣ ਬਾਰੇ ਆਪਣੇ ਮਾਤਾ ਜੀ ਨੂੰ ਪੁੱਛਿਆ। ਮਾਤਾ ਜੀ ਨੇ ਦੱਸਿਆ, "ਬੇਟਾ, ਇਹ ਹੁਣ ਖਾਣ ਯੋਗ ਨਹੀਂ ਹੈ। ਇਹਨਾਂ ਨੂੰ ਜ਼ਿਆਦਾ ਦਿਨ ਰੱਖਣ 'ਤੇ ਧੱਬਿਆਂ ਦੇ ਰੂਪ ਵਿੱਚ ਉੱਲੀ ਲੱਗ ਗਈ ਹੈ। ਇਹਨਾਂ ਨੂੰ ਖਾਣ 'ਤੇ ਅਸੀਂ ਬਿਮਾਰ ਹੋ ਸਕਦੇ ਹਾਂ।" ਅਸੀਂ ਦੇਖ ਕੇ, ਸੁੰਘ ਕੇ, ਛੂਹ ਕੇ ਜਾਂ ਖਾ ਕੇ ਖਰਾਬ ਭੋਜਨ ਦੀ ਪਹਿਚਾਣ ਕਰ ਸਕਦੇ ਹਾਂ। ਉਹਦੀ ਮਾਂ ਨੇ ਦੱਸਿਆ ਗੌਰਵ ਦੀ ਕਿ ਆਪਾਂ ਕੋਈ ਵੀ ਖਰਾਬ ਚੀਜ਼ ਹੈ, ਉਹਦੀ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ? ਜਾਂ ਤਾਂ ਆਪਾਂ ਉਹਨੂੰ ਦੇਖ ਕੇ, ਜਾਂ ਸੁੰਘ ਕੇ, ਜਾਂ ਛੂਹ ਕੇ, ਜਾਂ ਫਿਰ ਉਹਨੂੰ ਖਾ ਕੇ ਆਪਾਂ ਉਹਦੀ ਪਹਿਚਾਣ ਕਰ ਸਕਦੇ ਹਾਂ। ਠੀਕ ਹੈ ਬੱਚੋ? ਤੇ ਉਸ ਬ੍ਰੈਡ 'ਤੇ ਕੀ ਹੋ ਗਈ ਸੀ? ਉੱਲੀ ਲੱਗ ਗਈ ਸੀ ਕਾਫੀ ਦਿਨ ਉਹ ਰੱਖਣ ਕਾਰਨ। ਗੌਰਵ: ਮਾਤਾ ਜੀ, ਬ੍ਰੈਡ ਦੇ ਨਾਲ ਲਿਆਂਦੇ ਚਾਵਲ, ਦਾਲਾਂ ਅਤੇ ਹੋਰ ਖਾਧ ਪਦਾਰਥ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਏ। ਇਹ ਕਿਉਂ ਹੋ ਗਿਆ? ਫਿਰ ਮਾਤਾ ਜੀ ਦੱਸਦੇ ਆ, ਬੇਟਾ, ਹਰੀਆਂ ਸਬਜ਼ੀਆਂ, ਦੁੱਧ ਅਤੇ ਦੁੱਧ ਤੋਂ ਬਣੇ ਪਦਾਰਥ, ਮਿਠਾਈਆਂ, ਮੀਟ, ਬ੍ਰੈਡ ਅਤੇ ਨਮੀ ਵਾਲੇ ਖਾਧ ਪਦਾਰਥ ਜਲਦੀ ਖਰਾਬ ਹੋ ਜਾਂਦੇ ਹਨ, ਜਦ ਕਿ ਸੁੱਕੇ ਅਨਾਜ, ਕਣਕ, ਚਾਵਲ, ਮੱਕੀ, ਬਾਜਰਾ, ਦਾਲਾਂ ਕਈ ਮਹੀਨਿਆਂ ਤੱਕ ਖਰਾਬ ਨਹੀਂ ਹੁੰਦੀ। ਇਹਦਾ ਕੀ ਮਤਲਬ ਹੈ? ਜਿਹੜਾ ਨਮੀ ਵਾਲੇ, ਮਤਲਬ ਜਿਸ 'ਚ ਥੋੜ੍ਹੀ ਮੋਟੀ ਨਮੀ ਹੋਊਗੀ, ਉਹ ਜਲਦੀ ਖਰਾਬ ਹੋ ਜਾਂਦੀ ਹੈ। ਚਾਹੇ ਉਹ ਕੋਈ ਵੀ ਚੀਜ਼ ਹੋ, ਜੇ ਉਸ 'ਚ ਨਮੀ ਹੋਊਗੀ, ਉਹ ਖਰਾਬ ਹੋ ਜਾਊਗੀ। ਜੇ ਕਣਕ ਵੀ ਹੈ ਤਾਂ ਆਪਾਂ ਜੇ ਨਮੀ ਵਾਲੀ ਥਾਂ ਰੱਖ ਦਾਂਗੇ ਤਾਂ ਕਣਕ ਵੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਸੁੱਕੇ ਅਨਾਜ ਹੈ, ਜਿਹੜੀ ਸੁੱਕੀ ਚੀਜ਼ਾਂ, ਉਹ ਖਰਾਬ ਨਹੀਂ ਹੁੰਦੀ ਕਈ ਮਹੀਨਿਆਂ ਤੱਕ, ਲੇਕਿਨ ਜਿਹੜੇ ਨਮੀ ਵਾਲੀ ਚੀਜ਼ਾਂ, ਉਹ ਖਰਾਬ ਹੋ ਜਾਂਦੀ ਹੈ। ਠੀਕ ਹੈ ਬੱਚੋ? ਹੁਣ ਕਿਰਿਆ ਨੰਬਰ 1 ਦੇਖੋ। ਵੱਖ-ਵੱਖ ਤਰ੍ਹਾਂ ਦੇ ਭੋਜਨ ਪਕਵਾਨ ਜਿਵੇਂ ਬ੍ਰੈਡ, ਰੋਟੀ, ਦਾਲਾਂ, ਕਣਕ, ਸਬਜ਼ੀਆਂ ਆਦਿ ਨੂੰ ਖੁੱਲ੍ਹੇ ਵਿੱਚ 5-6 ਦਿਨਾਂ ਬਾਅਦ ਇਸ ਦੀ ਜਾਂਚ ਕਰਨ। ਖੁੱਲ੍ਹੇ ਵਿੱਚ ਰੱਖਣਾ ਹੈ ਥੋੜ੍ਹੇ ਥੋੜ੍ਹੇ ਅਤੇ ਬਾਅਦ 'ਚ ਫਿਰ 5-6 ਦਿਨਾਂ ਬਾਅਦ ਉਹਦੀ ਜਾਂਚ ਕਰਨੀ ਹੈ ਅਤੇ ਉਪਰੰਤ ਇਸ ਬਾਰੇ ਚਰਚਾ ਕਰਨੀ ਹੈ। ਠੀਕ ਆ, ਦੇਖੋ, ਪਹਿਲਾ ਪ੍ਰਸ਼ਨ, ਕਿਹੜੇ ਭੋਜਨ ਪਦਾਰਥ ਜਲਦੀ ਖਰਾਬ ਹੋ ਜਾਂਦੇ ਨੇ? ਕਿਹੜੇ? ਬ੍ਰੈਡ, ਰੋਟੀ, ਸਬਜ਼ੀ, ਜੇ ਆਪਾਂ ਕਹੀਏ ਨਮੀ ਵਾਲੇ ਜਿਹੜੇ ਖਾଦ୍य ਪਦਾਰਥ ਹੈ। ਪ੍ਰਸ਼ਨ ਨੰਬਰ 2 ਬੱਚੋ, ਕਿਹੜੇ ਭੋਜਨ ਪਦਾਰਥ ਜਲਦੀ ਖਰਾਬ ਨਹੀਂ ਹੁੰਦੇ? ਜਿਵੇਂ ਦਾਲਾਂ, ਕਣਕ ਆਦਿ, ਜਾਂ ਆਪਾਂ ਕਹੀਏ ਸੁੱਕੇ ਜਿਹੜੇ ਪਦਾਰਥ ਹੁੰਦੇ, ਉਹ ਖਰਾਬ ਨਹੀਂ ਹੁੰਦੇ। ਦੇਖੋ ਬੱਚੋ, ਗੌਰਵ ਹੁਣ ਕੀ ਕਹਿ ਰਿਹਾ? ਮਾਤਾ ਜੀ, ਅਸੀਂ ਇਹਨਾਂ ਜਲਦੀ ਖਰਾਬ ਹੋਣ ਵਾਲੀ ਵਸਤੂਆਂ ਦੀ ਸੰਭਾਲ ਕਿਵੇਂ ਕਰ ਸਕਦੇ ਹਾਂ? ਪੁੱਛ ਰਿਹਾ ਵੀ ਫਿਰ ਸੰਭਾਲ ਕਿਵੇਂ ਕਰੀਏ ਇਹਨੂੰ। ਮਾਤਾ ਜੀ: ਬੇਟਾ, ਭੋਜਨ ਪਦਾਰਥਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਸਾਨੂੰ ਕੁਝ ਅਜਿਹੇ ਤਰੀਕਿਆਂ ਨਾਲ ਸਾਂਭ ਸੰਭਾਲ ਕਰਨੀ ਪੈਂਦੀ ਹੈ ਕਿ ਇਹ ਲੰਬੇ ਸਮੇਂ ਤੱਕ ਸਾਡੇ ਕੰਮ ਆ ਸਕਣ। ਕਹਿੰਦੇ ਵੀ ਕੁਛ ਤਰੀਕਿਆਂ ਨਾਲ ਆਪਾਂ ਇਹਨੂੰ ਸਾਂਭ ਸੰਭਾਲ ਕਰ ਸਕਦੇ ਹਾਂ। ਲੈ ਮੈਂ ਤੈਨੂੰ ਹੁਣ ਕੁਝ ਤਰੀਕੇ ਦੱਸਦੀ ਹਾਂ। ਕਿਹੜੇ ਤਰੀਕੇ ਨੇ, ਦੇਖੋ ਬੱਚੋ। ਪਹਿਲਾ ਤਰੀਕਾ, ਠੰਡਾ ਰੱਖ ਕੇ, ਰੈਫਰੀਜਰੇਸ਼ਨ 'ਚ, ਫਰਿੱਜ 'ਚ। ਹਰੀ ਸਬਜ਼ੀਆਂ, ਫਲ, ਦੁੱਧ, ਮੀਟ, ਬ੍ਰੈਡ ਆਦਿ ਨੂੰ ਫਰਿੱਜ ਵਿੱਚ ਰੱਖ ਕੇ ਸੁਰੱਖਿਅਤ ਕੀਤਾ ਜਾਂਦਾ ਹੈ। ਫਰਿੱਜ ਵਿਚਲਾ ਜਿਹੜਾ ਘੱਟ ਤਾਪਮਾਨ ਹੈ, ਭੋਜਨ ਨੂੰ ਖਰਾਬ ਕਰਨ ਵਾਲੇ ਜਿਹੜੇ ਸੂਖਮ ਜੀਵ ਹੈ, ਉਹਨਾਂ ਦਾ ਵਾਧਾ ਰੋਕਦਾ ਹੈ। ਸੂਖਮ ਜੀਵ ਕਿਹੜੇ ਹੁੰਦੇ ਨੇ? ਜਿਹੜੇ ਆਪਾਂ ਨੰਗੀ ਅੱਖਾਂ ਨਾਲ ਆਪਾਂ ਨਹੀਂ ਦੇਖ ਸਕਦੇ, ਉਹਨਾਂ ਨੂੰ ਆਪਾਂ ਸੂਖਮਦਰਸ਼ੀ ਯੰਤਰ ਨਾਲ ਹੀ ਦੇਖ ਸਕਦੇ ਹਾਂ। ਛੋਟੇ ਛੋਟੇ ਹੁੰਦੇ ਬਹੁਤ, ਠੀਕ ਹੈ। ਉਹ ਕੀ ਹੈ, ਜਦੋਂ ਫਰਿੱਜ ਵਿੱਚ ਘੱਟ ਤਾਪਮਾਨ ਹੋਊਗਾ, ਠੰਡ ਹੋਊਗੀ, ਉਹਦੇ ਕਾਰਨ ਉਹ ਜਿਹੜੇ ਹੈ ਉਹਦਾ ਵਾਧਾ ਹੁੰਦਾ ਨਹੀਂ, ਇਸ ਕਰਕੇ ਉਹ ਚੀਜ਼ਾਂ ਖਰਾਬ ਹੁੰਦੀ ਨਹੀਂ। ਤੁਸੀਂ ਦੇਖਿਆ ਵੀ ਹੋਣਾ ਫਰਿੱਜ 'ਚ ਆਪਾਂ ਕੀ ਚੀਜ਼ਾਂ ਰੱਖਦੇ ਆ। ਉਬਾਲ ਕੇ, ਬੋਇਲਿੰਗ ਕਰਕੇ। ਅਸੀਂ ਘਰ ਵਿੱਚ ਦੁੱਧ ਵਰਗੇ ਪਦਾਰਥਾਂ ਨੂੰ ਉਬਾਲ ਕੇ ਕੁਝ ਸਮੇਂ ਲਈ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਦੇਖਿਆ ਹੋਣਾ, ਦੁੱਧ ਨੂੰ ਆਪਾਂ ਉਬਾਲ ਦਿੰਦੇ ਹਾਂ। ਉਬਾਲਣ ਨਾਲ ਕੀ ਹੁੰਦਾ? ਜਿਹੜੇ ਉਸ ਵਿੱਚ ਸੂਖਮ ਜੀਵ ਹੁੰਦੇ ਨੇ, ਉਹ ਜਿਹੜੇ ਬੈਕਟੀਰੀਆ ਹੁੰਦੇ, ਉਹ ਮਰ ਜਾਂਦੇ ਨੇ। ਠੀਕ ਹੈ। ਅੱਗੇ ਦੇਖੋ, ਖੰਡ ਪਾ ਕੇ, ਸਵੀਟਨਿੰਗ। ਤੁਹਾਡੇ ਦਾਦੀ ਜੀ ਵੱਖ-ਵੱਖ ਫਲਾਂ ਦਾ ਮੁਰੱਬਾ ਤਿਆਰ ਕਰਦੇ ਹਨ। ਮੁਰੱਬਾ ਬਣਾਉਣ ਲਈ ਫਲਾਂ ਨੂੰ ਖੰਡ ਦੀ ਚਾਸ਼ਨੀ ਵਿੱਚ ਪਾ ਕੇ ਜ਼ਿਆਦਾ ਦੇਰ ਤੱਕ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਤੁਸੀਂ ਦੇਖਿਆ ਹੋਣਾ ਵੀ ਜੇ ਫਲ ਆਪਾਂ ਐਂ ਹੀ ਕੱਟ ਕੇ, ਕੋਈ ਫਲ ਹੈ ਜਾਂ ਸੇਬ ਹੀ ਲਾ ਲਈਏ, ਸੇਬ ਕੱਟ ਕੇ ਐਂ ਹੀ ਰੱਖ ਦਈਏ ਤਾਂ ਮੈਨੂੰ ਲੱਗਦਾ ਅਗਲੇ ਦਿਨ ਤੱਕ ਉਹ ਖਰਾਬ ਹੋ ਜਾਊਗਾ, ਇੱਕ ਦਿਨ ਮਸਾਂ ਚੱਲਦਾ ਹੈ। ਜੇ ਇਹੀ ਫਲ ਹੈ, ਉਹੀ ਸੇਬ ਦਾ ਜੇ ਮੁਰੱਬਾ ਬਣਾ ਦਿੱਤਾ ਜਾਵੇ, ਯਾਨੀ ਕਿ ਖੰਡ ਦੀ ਚਾਸ਼ਨੀ ਵਿੱਚ ਰੱਖ ਦਿੱਤਾ ਜਾਵੇ, ਤਾਂ ਉਹ ਮਹੀਨੇ ਤੱਕ ਵੀ ਖਰਾਬ ਨਹੀਂ ਹੁੰਦਾ, ਹੈ ਨਾ? ਇਹ ਇੱਕ ਸੁਰੱਖਿਆ ਰੱਖਣ ਦਾ ਤਰੀਕਾ ਹੈ। ਤੇ ਅੱਗੇ ਦੇਖੋ, ਨਮਕ ਪਾ ਕੇ। ਤੁਹਾਡੇ ਬੂਆ ਜੀ ਅੰਬ, ਆਂਵਲਾ, ਮਿਰਚ ਆਦਿ ਨੂੰ ਨਮਕ ਵਿੱਚ ਪਾ ਕੇ ਅਚਾਰ ਬਣਾਉਂਦੇ ਹਨ। ਇਸ ਢੰਗ ਨਾਲ ਇਹਨਾਂ ਨੂੰ ਲੰਬੇ ਸਮੇਂ ਤੱਕ ਖਾਣ ਲਈ ਵਰਤਿਆ ਜਾ ਸਕਦਾ ਹੈ। ਠੀਕ ਹੈ, ਅਚਾਰ ਦੇਖਣ ਉਸ 'ਚ ਨਮਕ ਪਾ ਦਿੰਦੇ ਨੇ, ਉਹ ਖਰਾਬ ਨਹੀਂ ਹੁੰਦਾ। ਠੀਕ ਹੈ ਬੱਚੋ, ਅੱਗੇ ਦੇਖੋ, ਤੇਲ ਪਾ ਕੇ, ਓਇਲਿੰਗ। ਵੱਖ-ਵੱਖ ਤਰ੍ਹਾਂ ਦੇ ਫਲਾਂ ਅਤੇ ਸਬਜ਼ੀਆਂ ਦਾ ਅਚਾਰ ਤੇਲ ਪਾ ਕੇ ਬਣਾਇਆ ਜਾਂਦਾ ਹੈ। ਤੇਲ ਦੀ ਵਰਤੋਂ ਨਾਲ ਇਹ ਲੰਬਾ ਸਮਾਂ ਖਾਣ ਯੋਗ ਰਹਿੰਦਾ ਹੈ। ਦੇਖਿਆ ਨਾ, ਅਚਾਰ 'ਚ ਤੇਲ ਹੁੰਦਾ ਤਾਂ ਕਿ ਖਰਾਬ ਨਾ ਹੋਵੇ। ਡੱਬਾ ਬੰਦ ਕਰਕੇ, ਕੈਨਿੰਗ। ਅੱਜ ਕੱਲ੍ਹ ਭੋਜਨ ਨੂੰ ਸੁਰੱਖਿਅਤ ਰੱਖਣ ਲਈ ਇੱਕ ਨਵੀਂ ਤਕਨੀਕ ਵਰਤੀ ਜਾਂਦੀ ਹੈ। ਇਸ ਤਕਨੀਕ ਰਾਹੀਂ ਭੋਜਨ ਨੂੰ ਚੰਗੀ ਤਰ੍ਹਾਂ ਹਵਾ ਰਹਿਤ ਡੱਬੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਹਵਾ ਰਹਿਤ ਦਾ ਮਤਲਬ ਜਿਸ 'ਚ ਬਿਲਕੁਲ ਵੀ ਹਵਾ ਨਾ ਜਾਵੇ। ਡੱਬੇ ਵਿੱਚ ਹਵਾ ਦਾ ਆਉਣਾ ਜਾਣਾ ਰੁਕ ਜਾਂਦਾ ਹੈ। ਇਸ ਨਾਲ ਸੂਖਮ ਜੀਵ ਪੈਦਾ ਨਹੀਂ ਹੁੰਦੇ ਅਤੇ ਭੋਜਨ ਖਰਾਬ ਨਹੀਂ ਹੁੰਦਾ। ਪਰ ਬੇਟਾ, ਡੱਬਾ ਬੰਦ ਭੋਜਨ ਨੂੰ ਖਰੀਦਣ ਤੋਂ ਪਹਿਲਾਂ ਇਸ ਉੱਪਰ ਭੋਜਨ ਪੈਕ ਕਰਨ ਦੀ ਮਿਤੀ ਅਤੇ ਖਰਾਬ ਹੋਣ ਦੀ ਮਿਤੀ ਅਤੇ ਖਾਣ ਲਈ ਸਮਾਂ ਆਦਿ ਪੜ੍ਹ ਕੇ ਜਾਂਚ ਕਰਕੇ ਲੈਣਾ ਚਾਹੀਦਾ ਹੈ। ਡੱਬੇ 'ਤੇ ਆਪਾਂ ਪੂਰੀ ਜਾਂਚ ਕਰਨੀ ਹੈ ਵੀ ਕਿੰਨੇ ਦਿਨ ਚੱਲੂਗਾ, ਕਦੋਂ ਪੈਕਿੰਗ ਹੋਈ ਹੈ, ਕਦੋਂ ਐਕਸਪਾਇਰ ਹੋਊਗਾ ਇਹ, ਖਰਾਬ ਹੋਣ ਦੀ ਮਿਤੀ, ਕਿੰਨੀ ਆਪਾਂ ਨੇ ਇਹਨੂੰ ਵਰਤਣਾ ਹੈ, ਉਹ ਸਾਰੇ। ਇੱਕ ਅਗਲਾ ਦੇਖੋ, ਸੁੱਕਾ। ਸੁਕਾ ਕੇ, ਡਰਾਈ ਕਰਕੇ ਤੁਹਾਡੇ ਦਾਦੀ ਜੀ ਮੇਥੀ, ਧਨੀਆ, ਸ਼ਲਗਮ, ਅਦਰਕ, ਓਲਾ, ਸੇਬ, ਅੰਜੀਰ ਆਦਿ ਨੂੰ ਧੁੱਪ ਵਿੱਚ ਸੁਕਾ ਕੇ ਸਾਰਾ ਸਾਲ ਵਰਤੋਂ ਵਿੱਚ ਲਿਆਉਂਦੇ ਹਨ। ਇਹ ਵੀ ਇੱਕ ਭੋਜਨ ਨੂੰ ਬਚਾਉਣ ਦੀ ਇੱਕ ਵਿਧੀ ਹੈ, ਇੱਕ ਤਰੀਕਾ ਹੈ। ਕਿਰਿਆ ਨੰਬਰ 2 ਬੱਚੋ, ਤੁਸੀਂ ਆਪਣੇ ਘਰ ਵਿੱਚ ਭੋਜਨ ਸੁਰੱਖਿਅਤ ਰੱਖਣ ਲਈ ਵਰਤੇ ਜਾਂਦੇ ਤਰੀਕਿਆਂ ਬਾਰੇ ਆਪਣੇ ਮਾਤਾ ਜੀ ਨੂੰ ਪੁੱਛੋ ਅਤੇ ਹੇਠਾਂ ਲਿਖੋ। ਕਿਹੜੇ ਹੈ? ਕਣਕ ਦਵਾਈ ਪਾ ਕੇ, ਜਿਹੜੀ ਆਪਾਂ ਪੋਟਲੀ ਵਿੱਚ ਗੋਲੀਆਂ ਬੰਦ ਕਰਕੇ ਆਪਾਂ ਦਵਾਈ ਪਾ ਦਿੰਦੇ ਹਾਂ, ਜਾਂ ਨਿੰਮ ਦੇ ਪੱਤੇ ਪਾ ਕੇ। ਹੋਰ ਦਾਲਾਂ ਦਾ ਦੇਖੋ, ਧੁੱਪੇ ਸੁਕਾ ਕੇ ਦਾਲ ਨੂੰ, ਫਲ ਨੂੰ ਫਰਿੱਜ ਵਿੱਚ ਰੱਖ ਕੇ, ਮੁਰੱਬਾ ਬਣਾ ਕੇ, ਜੈਮ ਬਣਾ ਕੇ, ਸਬਜ਼ੀਆਂ ਨੂੰ ਵੀ ਇਸ ਤਰ੍ਹਾਂ ਹੀ, ਅਚਾਰ ਨੂੰ ਤੇਲ ਪਾ ਕੇ ਅਤੇ ਦੁੱਧ ਨੂੰ ਉਬਾਲ ਕੇ ਆਪਾਂ ਇਸ ਤਰ੍ਹਾਂ ਸੰਭਾਲ ਕਰਦੇ ਹਾਂ। ਪ੍ਰਸ਼ਨ ਨੰਬਰ 3 ਬੱਚੋ, ਦੁੱਧ ਨੂੰ ਉਬਾਲਣਾ ਕਿਉਂ ਜ਼ਰੂਰੀ ਹੈ? ਦੁੱਧ ਵਿੱਚ ਕੁਝ ਬੈਕਟੀਰੀਆ ਹੁੰਦੇ ਹਨ ਜੋ ਉਬਾਲ ਕੇ ਮਰ ਜਾਂਦੇ ਹਨ ਅਤੇ ਦੁੱਧ ਕੁਝ ਸਮੇਂ ਤੱਕ ਬਚਾ ਕੇ ਰੱਖਿਆ ਜਾ ਸਕਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 4, ਤੁਸੀਂ ਕਿਹੜਾ ਕਿਹੜਾ ਮੁਰੱਬਾ ਖਾਧਾ ਹੈ? ਆਂਵਲੇ ਦਾ, ਸੇਬ ਦਾ, ਗਾਜਰ ਦਾ, ਹੋਰ ਵੀ ਵਾਧੂ ਮੁਰੱਬੇ ਤੁਸੀਂ ਲਿਖ ਸਕਦੇ ਹੋ ਜਿਹੜੇ ਤੁਸੀਂ ਖਾਧੇ ਨੇ। ਪ੍ਰਸ਼ਨ ਨੰਬਰ 5 ਬੱਚੋ, ਭੋਜਨ ਦੇ ਖਰਾਬ ਹੋਣ ਦਾ ਪਤਾ ਕਿਵੇਂ ਲਗਾਇਆ ਜਾ ਸਕਦਾ ਹੈ? ਉਹਨਾਂ ਦਾ ਰੰਗ ਬਦਲ ਜਾਂਦਾ ਹੈ ਅਤੇ ਬਦਬੂ ਆਉਣ ਲੱਗਦੀ ਹੈ। ਇਸ ਤੋਂ ਆਪਾਂ ਨੂੰ ਭੋਜਨ ਦੇ ਖਰਾਬ ਹੋਣ ਦਾ ਪਤਾ ਲੱਗ ਜਾਂਦਾ ਹੈ। ਪ੍ਰਸ਼ਨ ਨੰਬਰ 6 ਬੱਚੋ, ਫਰਿੱਜ ਵਿੱਚ ਕਿਹੜਾ ਕਿਹੜਾ ਭੋਜਨ ਕੁਝ ਦਿਨਾਂ ਲਈ ਸੰਭਾਲ ਕੇ ਰੱਖਿਆ ਜਾ ਸਕਦਾ, ਜਿਵੇਂ ਦੁੱਧ, ਹਰੀਆਂ ਸਬਜ਼ੀਆਂ, ਫਲ, ਮੀਟ, ਬ੍ਰੈਡ ਆਦਿ। ਬਿੰਦੀ ਨਹੀਂ ਆਊਗੀ। ਕਿਰਿਆ ਨੰਬਰ 3, ਬਾਜ਼ਾਰ ਵਿੱਚ ਮਿਲਣ ਵਾਲੇ ਡੱਬਾ ਬੰਦ ਭੋਜਨ ਜਾਂ ਦਵਾਈਆਂ ਉੱਪਰ ਤਿਆਰ ਕਰਨ ਅਤੇ ਵਰਤੋਂ ਕਰਨ ਦੀ ਮਿਤੀ ਅਤੇ ਸਮੇਂ ਬਾਰੇ ਜਾਣਕਾਰੀ ਇਕੱਠੀ ਕਰਕੇ ਲਿਖੋ। ਉਰੇ ਤੁਸੀਂ ਕੋਈ ਵੀ ਭੋਜਨ ਜਿਹੜਾ ਡੱਬਾ ਬੰਦ ਹੈ, ਜੇ ਤੁਸੀਂ ਕੰਪਲੈਨ ਹੈ ਜਾਂ ਕੋਈ ਦਵਾਈ ਹੈ, ਉਹ ਲਿਖ ਸਕਦੇ ਹੋ। ਉਰੇ ਡੱਬਾ ਬੰਦ ਦੀ ਮਿਤੀ, ਉਰੇ ਵਰਤੋਂ ਲਈ ਸਮਾਂ ਵੀ ਕਿੰਨੇ ਸਮੇਂ ਤੱਕ ਵਰਤ ਸਕਦੇ ਆ, ਠੀਕ ਹੈ, ਅਤੇ ਖਰਾਬ ਹੋਣ ਦੀ ਮਿਤੀ। ਠੀਕ ਹੈ ਬੱਚੋ, ਅੱਗੇ ਦੇਖੋ। ਗੌਰਵ ਨੇ ਪਿਤਾ ਜੀ ਨੂੰ ਵਿਹੜੇ ਵਿੱਚ ਧੁੱਪੇ ਕਣਕ ਖਿਲਾਰਦੇ ਹੋਏ ਦੇਖਿਆ ਤੇ ਨਾਲ ਹੀ ਪੁੱਛਿਆ, "ਤੁਸੀਂ ਇਹ ਇਸ ਤਰ੍ਹਾਂ ਕਿਉਂ ਕਰ ਰਹੇ ਹੋ?" ਪਿਤਾ ਜੀ ਨੇ ਕਿਹਾ, "ਬੇਟਾ, ਕਣਕ ਵਰਗੇ ਅਨਾਜ ਦੀ ਸਾਰਾ ਸਾਲ ਜ਼ਰੂਰਤ ਪੈਂਦੀ ਹੈ। ਇਸ ਲਈ ਅਨਾਜ ਨੂੰ ਧੁੱਪ ਵਿੱਚ ਚੰਗੀ ਤਰ੍ਹਾਂ ਸੁਕਾ ਕੇ ਨਮੀ ਦੂਰ ਕਰ ਲਈ ਜਾਂਦੀ ਹੈ। ਫਿਰ ਇਸ ਨੂੰ ਸ਼ਾਮ ਵੇਲੇ ਠੰਡਾ ਹੋਣ 'ਤੇ ਡਰੰਮ ਵਿੱਚ ਪਾ ਦੇਵਾਂਗੇ। ਨਮੀ ਵਾਲੀ ਕਣਕ ਨੂੰ ਡਰੰਮ ਵਿੱਚ ਪਾਉਣ 'ਤੇ ਇਸ ਵਿੱਚ ਸੁਸਰੀ ਪੈਦਾ ਹੋ ਜਾਂਦੀ ਹੈ, ਜੋ ਦਾਣਿਆਂ ਨੂੰ ਖਾ ਕੇ ਖੋਖਲਾ ਕਰ ਦਿੰਦੀ ਹੈ।" ਕੀ ਹੈ ਵੀ ਕਣਕ ਨੂੰ ਸੁਕਾ ਕੇ ਆਪਾਂ ਡਰੰਮ ਵਿੱਚ ਪਾਵਾਂਗੇ ਜਦੋਂ ਠੰਡੀ ਹੋ ਜੂਗੀ, ਨਹੀਂ ਤਾਂ ਇਸ 'ਚ ਸੁਸਰੀ ਪੈਦਾ ਹੋ ਜੂਗੀ। ਸੁੱਕੀ ਹੋਈ ਕਣਕ ਨੂੰ ਚਬਾਉਣ 'ਤੇ ਜਦੋਂ ਕੜਕ ਦੀ ਆਵਾਜ਼ ਆਵੇ, ਉਦੋਂ ਹੀ ਇਸ ਨੂੰ ਡਰੰਮ ਵਿੱਚ ਪਾਉਣਾ ਚਾਹੀਦਾ ਹੈ। ਸਮੇਂ-ਸਮੇਂ ਡਰੰਮ ਵਿੱਚ ਅਨਾਜ ਦੇ ਸਹੀ ਹੋਣ ਦੀ ਜਾਂਚ ਵੀ ਕਰਨੀ ਚਾਹੀਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਗੌਰਵ: ਮਾਮਾ ਜੀ ਨੇ ਤਾਂ ਡਰੰਮ ਵਿੱਚ ਕੀਟਨਾਸ਼ਕ ਗੋਲੀਆਂ ਵੀ ਪਾਈਆਂ ਸਨ। ਉਹ ਇਹ ਵੀ ਕਹਿੰਦੇ ਸਨ ਕਿ 3-4 ਮਹੀਨਿਆਂ ਤੱਕ ਕੀਟਨਾਸ਼ਕ ਦਵਾਈਆਂ ਦਾ ਅਸਰ ਖਤਮ ਹੋਣ 'ਤੇ ਹੀ ਉਹ ਕਣਕ ਅਤੇ ਦਾਲਾਂ ਨੂੰ ਖਾਣ ਲਈ ਵਰਤਣਗੇ। ਪਿਤਾ ਜੀ ਕਹਿੰਦੇ ਨੇ, ਮੂੰਗੀ, ਛੋਲੇ, ਮਾਂਹ, ਮਸਰ ਵਰਗੀਆਂ ਦਾਲਾਂ ਅਤੇ ਅਨਾਜ ਨੂੰ ਸੁਰੱਖਿਅਤ ਰੱਖਣ ਲਈ ਜ਼ਹਿਰ ਦੀ ਵਰਤੋਂ ਕਰਨਾ ਬਹੁਤ ਖਤਰਨਾਕ ਹੈ। ਇਹ ਜ਼ਹਿਰਾਂ ਦਾਲਾਂ ਵਿੱਚ ਪ੍ਰੋਟੀਨ ਨਾਲ ਜੁੜ ਜਾਂਦੀਆਂ ਹਨ। ਜਦੋਂ ਇਹ ਦਾਲਾਂ ਅਸੀਂ ਖਾਂਦੇ ਹਾਂ ਤਾਂ ਇਹ ਜ਼ਹਿਰਾਂ ਸਾਡੇ ਸਰੀਰ ਵਿੱਚ ਪਹੁੰਚ ਜਾਂਦੀਆਂ ਹਨ। ਇਸ ਲਈ ਇਹਨਾਂ ਦੀ ਵਰਤੋਂ ਨਾ ਕਰਕੇ ਕੁਦਰਤੀ ਢੰਗਾਂ ਨਾਲ ਹੀ ਦਾਲਾਂ ਅਤੇ ਅਨਾਜ ਨੂੰ ਸੁਰੱਖਿਅਤ ਰੱਖਿਆ ਜਾਣਾ ਚਾਹੀਦਾ ਹੈ। ਅਸੀਂ ਮਾਚਿਸ ਦੀਆਂ ਡੱਬੀਆਂ ਅਤੇ ਨਿੰਮ ਦੇ ਪੱਤਿਆਂ ਦੀ ਵਰਤੋਂ ਕਰਦੇ ਹਾਂ। ਠੀਕ ਹੈ ਬੱਚੋ, ਆਪਾਂ ਨੇ ਸਾਡੇ ਜਿਹੜੇ ਦੇਸੀ ਜਿਹੜੇ ਕੁਦਰਤੀ ਢੰਗ ਹੈ, ਉਹਨੂੰ ਹੀ ਵਰਤਣਾ ਚਾਹੀਦਾ, ਦਵਾਈਆਂ ਨੂੰ ਨਹੀਂ, ਕਿਉਂਕਿ ਉਹ ਤਾਂ ਜ਼ਹਿਰ ਹੈ ਇੱਕ ਤਰ੍ਹਾਂ ਦਾ। ਗੌਰਵ: ਪਾਪਾ, ਅਸੀਂ ਇਹਨਾਂ ਕੀਟਨਾਸ਼ਕਾਂ ਦੀ ਵਰਤੋਂ ਕਰਕੇ ਆਪਣੇ ਸਿਹਤ ਦਾ ਨੁਕਸਾਨ ਕਰਦੇ ਹਾਂ। ਹੁਣ ਮੈਂ ਕਦੇ ਵੀ ਦੁਕਾਨ ਤੋਂ ਕੀਟਨਾਸ਼ਕ ਦੀ ਵਰਤੋਂ ਵਾਲਾ ਸਮਾਨ ਨਹੀਂ ਖਰੀਦਾਂਗਾ। ਪਾਪਾ ਜੀ, ਸਾਡੇ ਸਕੂਲ ਦੇ ਨਾਲ ਬਣੇ ਵੱਡੇ ਵੱਡੇ ਸ਼ੈੱਡਾਂ ਵਿੱਚ ਕੀ ਰੱਖਿਆ ਜਾਂਦਾ ਹੈ?
ਫਿਰ ਪਿਤਾ ਜੀ ਦੱਸਦੇ ਨੇ, ਇਹਨਾਂ ਬੰਦ ਸ਼ੈੱਡਾਂ ਨੂੰ ਗੋਦਾਮ ਕਹਿੰਦੇ ਹਨ। ਇਹਨਾਂ ਵਿੱਚ ਸਰਕਾਰ ਦੁਆਰਾ ਕਿਸਾਨਾਂ ਤੋਂ ਵੱਡੀ ਮਾਤਰਾ ਵਿੱਚ ਅਨਾਜ ਖਰੀਦ ਕੇ ਰੱਖਿਆ ਜਾਂਦਾ ਹੈ। ਇੱਥੇ ਅਨਾਜ ਨੂੰ ਬੋਰੀਆਂ ਵਿੱਚ ਭਰ ਕੇ ਨਮੀ ਤੋਂ ਬਚਾਉਣ ਲਈ ਲੱਕੜ ਦੇ ਪਟੜੀਆਂ ਉੱਤੇ ਅਤੇ ਕੰਧਾਂ ਤੋਂ ਥੋੜ੍ਹਾ ਦੂਰ ਰੱਖਿਆ ਜਾਂਦਾ ਹੈ। ਚੂਹਿਆਂ ਅਤੇ ਹੋਰ ਕੀਟਾਂ ਤੋਂ ਅਨਾਜ ਨੂੰ ਬਚਾਉਣ ਲਈ ਚੂਹੇ ਮਾਰ ਗੋਲੀਆਂ ਅਤੇ ਧੂਣੀ ਵਾਲੀਆਂ ਜ਼ਹਿਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਗੌਰਵ: ਮੇਰੇ ਦੋਸਤ ਦੇ ਪਿਤਾ ਜੀ ਆਲੂਆਂ ਅਤੇ ਫਲਾਂ ਨੂੰ ਕੋਲਡ ਸਟੋਰ ਵਿੱਚ ਰੱਖਦੇ ਹਨ। ਪਿਤਾ ਜੀ: ਹਾਂ ਬੇਟਾ, ਵੱਡੇ ਪੱਧਰ 'ਤੇ ਸਬਜ਼ੀਆਂ ਅਤੇ ਫਲਾਂ ਦੀ ਸਾਂਭ ਸੰਭਾਲ ਲਈ ਕੋਲਡ ਸਟੋਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਖਾਸ ਕਰਕੇ ਦੁਆਬੇ ਵਿੱਚ ਆਲੂਆਂ ਦੀ ਫਸਲ ਨੂੰ ਇਹਨਾਂ ਕੋਲਡ ਸਟੋਰਾਂ ਵਿੱਚ ਰੱਖਿਆ ਜਾਂਦਾ ਹੈ। ਆਹ ਦੇਖੋ, ਇਹ ਕੋਲਡ ਸਟੋਰ ਹੈ ਬੱਚੋ, ਠੀਕ ਹੈ, ਤੇ ਇਹ ਗੋਦਾਮ ਹੈ। ਅੱਗੇ ਦੇਖੋ, ਪੈਸਚਰਾਈਜੇਸ਼ਨ ਕੀ ਹੁੰਦਾ? ਇਸ ਵਿਧੀ ਨਾਲ ਦੁੱਧ ਉੱਚ ਤਾਪਮਾਨ 'ਤੇ ਗਰਮ ਕਰਕੇ ਇੱਕਦਮ ਠੰਡਾ ਕਰਕੇ ਪੈਕਟਾਂ ਅਤੇ ਬੋਤਲਾਂ ਵਿੱਚ ਭਰ ਕੇ ਕਈ ਦਿਨਾਂ ਤੱਕ ਵਰਤੋਂ ਵਿੱਚ ਲਿਆ ਜਾ ਸਕਦਾ ਹੈ। ਪੰਜਾਬ ਵਿੱਚ ਵੇਰਕਾ ਮਿਲਕ ਪਲਾਂਟ ਵੱਡੇ ਪੱਧਰ 'ਤੇ ਦੁੱਧ ਨੂੰ ਇਸ ਵਿਧੀ ਨਾਲ ਪੈਸਚਰਾਈਜੇਸ਼ਨ ਕਰਕੇ ਵੇਚਦੇ ਹਨ। ਇੱਥੇ ਦੁੱਧ ਤੋਂ ਬਣੇ ਉਤਪਾਦ ਭਵਿੱਖ ਵਿੱਚ ਵਰਤਣ ਲਈ ਡੱਬਾ ਬੰਦ ਵੀ ਕੀਤੇ ਜਾਂਦੇ ਹਨ। ਠੀਕ ਹੈ, ਪੈਸਚਰਾਈਜੇਸ਼ਨ ਕੀ ਹੁੰਦਾ ਹੈ? ਦੁੱਧ ਨੂੰ ਬਹੁਤ ਉੱਚ ਤਾਪ 'ਤੇ ਗਰਮ ਕਰਕੇ ਫਿਰ ਇੱਕਦਮ ਠੰਡਾ ਕਰਨਾ ਪੈਸਚਰਾਈਜੇਸ਼ਨ ਹੁੰਦਾ ਹੈ, ਜਿਸ ਤੋਂ ਇਹ ਖਰਾਬ ਨਹੀਂ ਹੁੰਦਾ ਕਈ ਦਿਨਾਂ ਤੱਕ। ਲੰਬੇ ਸਫ਼ਰ ਜਾਂ ਯਾਤਰਾ ਦੌਰਾਨ ਭੋਜਨ ਨੂੰ ਸੁਰੱਖਿਅਤ ਰੱਖਣ ਲਈ ਹਵਾਬੰਦ ਬਰਤਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਅਤੇ ਕੰਮ ਕਰਨ ਵਾਲੇ ਲੋਕ ਖਾਣਾ ਗਰਮ ਰੱਖਣ ਵਾਲੇ ਡੱਬਿਆਂ ਜਾਂ ਟਿਫਨ ਦੀ ਵਰਤੋਂ ਕਰਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਸਾਨੂੰ ਕਦੇ ਵੀ ਖਰਾਬ ਭੋਜਨ ਨਹੀਂ ਖਾਣਾ ਚਾਹੀਦਾ। ਖਰਾਬ ਭੋਜਨ ਦੀ ਪਛਾਣ ਦੇਖ ਕੇ, ਸੁੰਘ ਕੇ, ਛੂਹ ਕੇ ਕਰ ਸਕਦੇ ਹਾਂ। ਭੋਜਨ ਨੂੰ ਸੁਰੱਖਿਅਤ ਰੱਖਣ ਦੇ ਵੱਖ-ਵੱਖ ਤਰੀਕੇ ਰਾਹੀਂ ਸੂਖਮ ਜੀਵਾਂ ਦੇ ਵਾਧੇ ਨੂੰ ਰੋਕ ਕੇ ਭੋਜਨ ਨੂੰ ਖਰਾਬ ਹੋਣ ਤੋਂ ਬਚਾਇਆ ਜਾ ਸਕਦਾ ਹੈ। ਵੱਡੇ ਪੱਧਰ 'ਤੇ ਅਨਾਜਾਂ ਦੀ ਸਾਂਭ ਸੰਭਾਲ ਲਈ ਗੋਦਾਮਾਂ ਦੀ ਵਰਤੋਂ ਕੀਤੀ ਜਾਂਦੀ ਹੈ। ਖਾਧ ਪਦਾਰਥਾਂ ਦੀ ਸਾਂਭ ਸੰਭਾਲ ਲਈ ਜ਼ਹਿਰਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 7, ਘਰਾਂ ਵਿੱਚ ਅਨਾਜ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਤਰੀਕੇ ਵਿੱਚੋਂ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ, ਉਸ ਬਾਰੇ ਲਿਖੋ। ਅਨਾਜ ਨੂੰ ਧੁੱਪ ਵਿੱਚ ਸੁਕਾ ਕੇ ਡਰੰਮਾਂ ਵਿੱਚ ਸੰਭਾਲ ਕੇ ਰੱਖਣ ਵਾਲਾ ਤਰੀਕਾ ਮੈਨੂੰ ਵਧੀਆ ਲੱਗਿਆ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 8ਵਾਂ, ਦਾਲਾਂ ਨੂੰ ਸੁਰੱਖਿਅਤ ਰੱਖਣ ਲਈ ਜ਼ਹਿਰਾਂ ਦੀ ਵਰਤੋਂ ਕਿਉਂ ਹਾਨੀਕਾਰਕ ਹੈ? ਦਾਲਾਂ ਵਿੱਚ ਪ੍ਰੋਟੀਨ ਹੁੰਦਾ ਹੈ ਅਤੇ ਪ੍ਰੋਟੀਨ ਜ਼ਹਿਰਾਂ ਨੂੰ ਜਲਦੀ ਸੋਖ ਲੈਂਦਾ ਹੈ। ਇਸ ਲਈ ਦਾਲਾਂ ਨੂੰ ਸੁਰੱਖਿਅਤ ਰੱਖਣ ਲਈ ਜ਼ਹਿਰੀਲੇ ਪਦਾਰਥਾਂ ਦੀ ਵਰਤੋਂ ਵਧੇਰੇ ਹਾਨੀਕਾਰਕ ਹੈ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ 9, ਫਲ ਅਤੇ ਸਬਜ਼ੀਆਂ ਕੋਲਡ ਸਟੋਰ ਵਿੱਚ ਕਿਉਂ ਰੱਖੇ ਜਾਂਦੇ ਨੇ? ਕੋਲਡ ਸਟੋਰ ਵਿੱਚ ਫਰਿੱਜ ਤੋਂ ਜ਼ਿਆਦਾ ਥਾਂ ਹੁੰਦੀ ਹੈ। ਇੱਕ ਤਰ੍ਹਾਂ ਦਾ ਫਰਿੱਜ ਹੁੰਦਾ ਵੱਡਾ, ਅਤੇ ਇਹ ਠੰਡੇ ਵੀ ਬਹੁਤ ਹੁੰਦੇ ਹਨ। ਇਹ ਬਹੁਤ ਵੱਡੇ ਘਰ ਵਰਗਾ ਫਰਿੱਜ ਹੁੰਦਾ ਹੈ। ਘੱਟ ਤਾਪਮਾਨ 'ਤੇ ਫਲ ਅਤੇ ਸਬਜ਼ੀਆਂ ਨੂੰ ਲੰਬੇ ਸਮੇਂ ਤੱਕ ਸੰਭਾਲ ਕੇ ਰੱਖ ਸਕਦੇ ਹਾਂ। ਇਸ ਲਈ ਇਹਨਾਂ ਨੂੰ ਕੋਲਡ ਸਟੋਰ ਵਿੱਚ ਰੱਖਿਆ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ 10, ਸਹੀ ਮਿਲਾਨ ਕਰੋ। ਦੁੱਧ ਨੂੰ ਕਿਵੇਂ ਸੰਭਾਲ ਸਕਦੇ ਹਾਂ? ਉਬਾਲ ਕੇ। ਨਿੰਬੂ ਦੇ ਅਚਾਰ ਨੂੰ ਕਿਵੇਂ? ਤੇਲ ਵਿੱਚ ਪਾ ਕੇ। ਪੁਦੀਨੇ ਦੇ ਪੱਤੇ ਨੂੰ ਸੁਕਾ ਕੇ ਤੇ ਜਾਮਣ ਅਤੇ ਅੰਗੂਰ ਨੂੰ ਕਿਵੇਂ? ਠੰਡਾ ਰੱਖ ਕੇ। ਤੇ ਆਂਵਲੇ ਦਾ ਮੁਰੱਬਾ ਜ਼ਿਆਦਾ ਖੰਡ ਪਾ ਕੇ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.